ਜਿਵੇਂ ਕਿ ਆਪਾਂ ਪਿਛਲੇ ਸੰਡੇ ਆਪਾਂ ਲਾਈਵ ਆਏ ਸੀਗੇ ਤੇ ਆਪਾਂ ਅੱਜ ਫੇਰ ਆਪਾਂ ਜਿਹੜਾ ਲਾਈਵ ਆਪਾਂ ਆ ਚੁੱਕੇ ਹਾਂ। ਆਪਾਂ ਕਿਹਾ ਸੀਗਾ ਵੀ ਆਪਾਂ ਸੰਡੇ ਨੂੰ ਆਪਾਂ ਲਾਈਵ ਆਵਾਂਗੇ ਤੇ ਕੁਛ ਕੁ ਮੇਰੇ ਭੈਣ ਭਰਾਵਾਂ ਦੇ ਜਿਹੜੇ ਸਵਾਲ ਹੁੰਦੇ ਆ ਨਾ, ਆਪਾਂ ਉਹ ਸੰਡੇ ਨੂੰ ਜਾਂ ਫਿਰ ਬੁੱਧਵਾਰ ਨੂੰ ਆਪਾਂ ਲਾਈਵ ਆ ਕੇ ਤੇ ਉਹ ਆਪਾਂ ਉਹਨਾਂ ਦੇ ਕਲੀਅਰ ਕਰਦੇ ਹੁੰਦੇ ਆ, ਹਨਾ। ਤੇ ਇੱਕ ਬਾਕੀ ਜਿਹੜੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੁੰਦਾ ਵਾ, ਉਹ ਮੇਰੇ ਨਾਲ ਲਾਈਵ ਦੇ ਵਿੱਚ ਜੁੜ ਕੇ ਉਹ ਮੇਰੇ ਕੋਲੋਂ ਆਪਣਾ ਕੋਈ ਵੀ ਸਵਾਲ ਆ ਜਾਵਾ, ਹਨਾ, ਤਾਂ ਉਹ ਮੇਰੇ ਨਾਲ ਕਲੀਅਰ ਕਰ ਸਕਦਾ, ਡਾਈਟ ਨੂੰ ਲੈ ਕੇ, ਵੇਟ ਘਟਾਉਣ ਨੂੰ ਲੈ ਕੇ, ਵੇਟ ਗੇਨ ਕਰਨ ਨੂੰ ਲੈ ਕੇ, ਵਰਕਆਊਟ ਨੂੰ ਲੈ ਕੇ, ਐਕਸਰਸਾਈਜ਼ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਮਤਲਬ ਜੇ ਡਾਊਟ ਹੁੰਦਾ ਵਾ ਤਾਂ ਉਹ ਮੈਨੂੰ ਮਤਲਬ ਲਾਈਵ ਦੇ ਵਿੱਚ ਆ ਕੇ ਮੇਰੇ ਕੋਲੋਂ ਪੁੱਛ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਆਪਾਂ ਤਾਂ ਹੀ ਅੱਜ ਆਪਾਂ ਲਾਈਵ ਆਏ ਹਾਂ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਲਾਈਵ ਬੈਠਾ ਵਾ ਤਾਂ ਪਲੀਜ਼ ਮੈਨੂੰ ਮਤਲਬ ਇੱਕ ਵਾਰੀ ਥੱਲੇ ਕਮੈਂਟ ਕਰਕੇ ਦੱਸਿਓ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਹੈ ਜੀ, ਕਿਉਂਕਿ ਜਦੋਂ ਮੇਰੀ ਆਵਾਜ਼ ਆਪ ਜੀ ਨੂੰ ਕਲੀਅਰ ਸੁਣਾਈ ਦੇਊਗੀ ਤਾਂ ਹੀ ਮਤਲਬ ਵੀ ਆਪਣਾ ਲਾਈਵ ਆਉਣ ਦਾ ਬੈਨੀਫਿਟ ਆ ਤੇ ਤਾਂ ਹੀ ਤੁਹਾਨੂੰ ਆਪਾਂ ਜਿਹੜੇ ਸਵਾਲ ਆ ਨਾ ਆਪਾਂ ਕਲੀਅਰ ਕਰਾਂਗੇ, ਤੁਹਾਨੂੰ ਕਲੀਅਰ ਸੁਣਾਈ ਦੇ ਰਹਿਣਗੇ, ਹਨਾ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਇਸ ਟਾਈਮ ਲਾਈਵ ਬੈਠਾ ਮੇਰੇ ਨਾਲ, ਹਨਾ, ਜੇ ਕਿਸੇ ਦਾ ਕੋਈ ਸਵਾਲ ਹੈਗਾ ਤਾਂ ਮੈਨੂੰ ਪੁੱਛ ਸਕਦਾ। ਬਾਕੀ ਜਿਹੜੇ ਆਪਾਂ ਅੱਜ ਦੋ ਤਿੰਨ ਮੁੱਦਿਆਂ ਦੇ ਉੱਤੇ ਆਪਾਂ ਗੱਲ ਕਰਾਂਗੇ ਫਿਟਨੈਸ ਦੇ ਰਿਗਾਰਡਿੰਗ। ਇੱਕ ਤਾਂ ਆਪਾਂ ਲੈ ਕੇ ਆਵਾਂਗੇ, ਇੱਕ ਤਾਂ ਆਪਾਂ ਗੱਲ ਕਰਨੀ ਆ ਵੀ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ ਨਾ, ਉਹਨਾਂ ਦੇ ਭਾਰ ਕਿਉਂ ਵੱਧਦਾ ਵਾ ਛੇਤੀ ਤੇ ਘਟਦਾ ਕਿਉਂ ਨਹੀਂ ਹੈਗਾ, ਹਨਾ। ਇੱਕ ਤਾਂ ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਇੱਕ ਆਪਾਂ ਜਿਹੜੇ ਮੇਰੇ ਭੈਣ ਭਰਾਵਾਂ ਨੂੰ PCOD ਦੀ, PCOS ਦੀ ਪ੍ਰੋਬਲਮ ਆ, ਉਹ ਕਿਉਂ ਹੁੰਦੀ ਆ, ਆਪਾਂ ਉਹਨੂੰ ਕਿਵੇਂ ਠੀਕ ਕਰ ਸਕਦੇ ਆ, ਠੀਕ ਹੈ ਜੀ। ਤੇ ਇੱਕ ਆਪਣਾ ਜਿਹੜਾ ਡਾਈਟ ਪਲਾਨ ਦੀ ਆਪਣੀ, ਜਿਹੜੇ ਮੈਂ ਤੁਹਾਨੂੰ ਕਿਹਾ ਸੀ, ਜੇ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਡਾਈਟ ਪਲਾਨ ਆ ਜਿਹੜਾ ਮੇਰੇ ਕੋਲੋਂ ਬਣਵਾਉਣਾ ਚਾਹੁੰਦਾ, ਉਹਦੀ ਅੱਜ ਲਾਸਟ ਤਰੀਕ ਆ, ਅੱਜ 7 ਤਰੀਕ ਤੱਕ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਹਾਨੂੰ ਮੈਂ ਹਾਫ ਪ੍ਰਾਈਸ ਦੇ ਵਿੱਚ, 50% ਡਿਸਕਾਊਂਟ ਪ੍ਰਾਈਸ ਦੇ ਵਿੱਚ ਮੈਂ ਤੁਹਾਨੂੰ ਬਣਾ ਕੇ ਦਊਂਗਾ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਫੋਨ ਕਰਕੇ ਮੇਰੇ ਕੋਲੋਂ ਡਾਈਟ ਪਲਾਨ ਆ ਜਿਹੜੇ ਉਹਨਾਂ ਨੇ ਮਤਲਬ ਵੀ ਲਿਆ, ਜਾਣੀ ਕਿ ਇਹ ਡਿਸਕਾਊਂਟ ਦਾ ਉਹਨਾਂ ਨੇ ਬੈਨੀਫਿਟ ਚੱਕਿਆ ਵਾ। ਘੱਟੋ ਘੱਟ ਮੇਰੇ ਖਿਆਲ 30 ਤੋਂ 35 ਜਣਿਆਂ ਨੇ ਇਹ ਡਿਸਕਾਊਂਟ ਦਾ ਉਹਨਾਂ ਨੇ ਬੈਨੀਫਿਟ ਚੱਕਿਆ ਵਾ ਵੀ ਹਾਫ ਰੇਟ ਦੇ ਵਿੱਚ ਉਹਨਾਂ ਨੇ ਮੇਰੇ ਕੋਲ ਡਾਈਟ ਪਲਾਨ ਲਿਆ ਵਾ ਤੇ ਉਹਨਾਂ ਨੇ ਹਫ਼ਤੇ ਦੇ ਵਿੱਚ 3-3 4-4 ਕਿਲੋ ਭਾਰ ਵੀ ਉਹਨਾਂ ਨੇ ਘਟਾ ਲਿਆ। ਕਿਉਂਕਿ ਤਿੰਨ ਚਾਰ ਭੈਣ ਭਰਾਵਾਂ ਦੇ ਮੇਰੇ ਅੱਜ ਮੈਸੇਜ ਆਏ ਮੇਰੇ ਕੋਲੋਂ, ਉਹ ਕਹਿੰਦੇ ਕਿ ਵੀਰ ਜੀ ਮਤਲਬ ਵੀ ਮੈਂ ਕਿਸੇ ਦਾ 3 ਕਿਲੋ ਭਾਰ ਘਟ ਗਿਆ, ਕਿਸੇ ਦਾ 4 ਕਿਲੋ ਭਾਰ ਘਟ ਗਿਆ ਇੱਕ ਹਫ਼ਤੇ ਦੇ ਅੰਦਰ ਹੀ, ਹਨਾ। ਸੋ ਬਹੁਤ ਸਾਰਾ ਮਤਲਬ ਖੁਸ਼ੀ ਹੁੰਦੀ ਹੈ ਯਾਰ ਜਦੋਂ ਮਤਲਬ ਵੀ ਕਿਸੇ ਕਲਾਇੰਟ ਨੂੰ ਆਪਾਂ ਡਾਈਟ ਪਲਾਨ ਬਣਾ ਕੇ ਦਿੰਦੇ ਹਾਂ ਨਾ ਇੱਦਾਂ ਤੇ ਉਹਨਾਂ ਦਾ ਭਾਰ ਘਟਦਾ ਵਾ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਮੈਨੂੰ, ਹਨਾ। ਤੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਹਜੇ ਲੱਗੇ ਹੋਏ ਆ ਡਾਈਟ ਪਲਾਨ ਨੂੰ ਫੋਲੋ ਕਰਨ, ਕਿਉਂਕਿ ਡਾਈਟ ਫੋਲੋ ਕਰਨੀ ਥੋੜ੍ਹੀ ਜਿਹੀ ਔਖੀ ਤਾਂ ਹੈਗੀ ਆ। ਜੇ ਤੁਸੀਂ ਉਹਨੂੰ ਫੋਲੋ ਕਰ ਜਾਓਗੇ ਨਾ, ਤੁਹਾਡਾ ਭਾਰ ਵੀ ਘਟੇਗਾ ਤੇ ਤੁਹਾਡੀ ਸਿਹਤ ਵੀ ਬਣ ਜਾਏਗੀ, ਹਨਾ। ਸਰ, ਮੇਰਾ ਡਾਈਟ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਦਿਲਪ੍ਰੀਤ ਗੁਰਾਏ ਜੀ, ਨਹੀਂ, ਤੁਸੀਂ ਡਾਈਟ ਪਲਾਨ ਮਤਲਬ ਵੀ ਮੇਰੇ ਕੋਲੋਂ ਲਿਆ ਸੀਗਾ ਜਾਂ ਕਿਸੇ ਹੋਰ ਤੋਂ ਬਣਵਾਇਆ ਸੀਗਾ? ਦਿਲਪ੍ਰੀਤ ਜੀ, ਵੀ ਇੱਕ ਵਾਰੀ ਪਲੀਜ਼ ਮੈਨੂੰ ਕਲੀਅਰ ਕਰਿਓ ਵੀ ਜਿਹੜਾ ਡਾਈਟ ਤੁਸੀਂ ਕਿਹਾ ਵੀ ਮੈਨੂੰ ਫਰਕ ਨਹੀਂ ਪੈਂਦਾ ਹੈਗਾ, ਵੀ ਡਾਈਟ ਪਲਾਨ ਤੁਸੀਂ ਮੇਰੇ ਕੋਲੋਂ ਲਿਆ ਸੀਗਾ ਜਾਂ ਫਿਰ ਤੁਸੀਂ ਕਿਸੇ ਬਾਹਰੋਂ ਲਿਆ ਸੀਗਾ? ਠੀਕ ਹੈ ਜੀ, ਇੱਕ ਵਾਰੀ ਮੈਨੂੰ ਕਲੀਅਰ ਕਰ ਦਿਓ। ਜੇ ਤਾਂ ਤੁਸੀਂ ਮੇਰੇ ਕੋਲੋਂ ਲਿਆ ਸੀਗਾ ਡਾਈਟ ਪਲਾਨ, ਹਨਾ, ਤਾਂ ਮੈਨੂੰ ਇੱਕ ਵਾਰੀ WhatsApp 'ਤੇ ਮੈਸੇਜ ਕਰਿਓ, ਮੈਂ ਚੈੱਕ ਕਰਾਂਗਾ ਵੀ ਕਿੱਥੇ ਕੀ ਪ੍ਰੋਬਲਮ ਆ, ਹਨਾ। ਕਿਉਂਕਿ ਇੱਦਾਂ ਤਾਂ ਹੋ ਨਹੀਂ ਸਕਦਾ, ਕਿਉਂਕਿ ਮੇਰੇ 100 ਤੋਂ ਵੱਧ ਕਲਾਇੰਟ ਨੇ ਜਿਹੜੇ ਮੇਰੇ ਕੋਲੋਂ ਡਾਈਟ ਪਲਾਨ ਬਣਵਾ ਰਹੇ ਨੇ ਤੇ ਕੋਈ ਇਹੋ ਜਿਹਾ ਮਤਲਬ ਕਲਾਇੰਟ ਨਹੀਂ ਹੈਗਾ ਜਿਹਦਾ ਭਾਰ ਨਾ ਘਟਿਆ ਹੋਵੇ, ਹਨਾ। ਤੇ ਹਰ ਇੱਕ ਦਾ ਮਤਲਬ ਭਾਰ ਘਟਿਆ ਹੀ ਆ।
ਜਿਨ੍ਹਾਂ ਨੇ ਮੇਰੇ ਕੋਲੋਂ ਡਾਇਟ ਪਲਾਨ ਲਿਆ ਵਾ। ਸਰ ਡਾਇਟ ਪਲਾਨ ਨਹੀਂ, ਡਾਇਟ ਪਲਾਨ ਦੀ ਮੈਂ ਗੱਲ ਕਰਦਾ ਦਿਲਪ੍ਰੀਤ ਜੀ, ਵੀ ਤੁਸੀਂ ਕਿਸ ਕੋਲੋਂ ਲਿਆ ਸੀ ਡਾਇਟ ਪਲਾਨ? ਮੇਰੇ ਕੋਲੋਂ ਲਿਆ ਸੀ ਜਾਂ ਫਿਰ ਕਿਸੇ ਹੋਰ ਕੋਲੋਂ ਲਿਆ ਸੀ, ਜਾਂ ਫਿਰ ਤੁਸੀਂ ਮਤਲਬ ਕੋਈ ਹੋਰ ਫੋਲੋ ਕੀਤਾ ਵਾ ਪੜ੍ਹ ਕੇ ਕਿਤੇ? ਮੈਨੂੰ ਇੱਕ ਵਾਰੀ ਉਹ ਪਲੀਜ਼ ਕਲੀਅਰ ਕਰ ਦਿਓ ਤੁਸੀਂ ਮਾੜਾ ਜਿਹਾ, ਹੈ ਨਾ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਨਾ ਮਤਲਬ PCOD ਦੀ ਪ੍ਰੋਬਲਮ ਜਾਂ PCOS ਦੀ ਪ੍ਰੋਬਲਮ ਕਿਉਂ ਹੁੰਦੀ ਆ। ਉਹ ਦੇਖੋ, ਸਾਰੀ ਜਿਹੜੀ PCOD ਹੋ ਗਈ ਜਾਂ PCOS ਦੀ ਪ੍ਰੋਬਲਮ ਹੋ ਗਈ ਨਾ, ਉਹ ਸਿਰਫ ਤੁਹਾਡੇ ਯਾਰ ਮਤਲਬ ਵੀ ਖਾਣ ਪੀਣ ਕਰਕੇ, ਤੁਹਾਡੇ ਰਹਿਣ ਸਹਿਣ ਕਰਕੇ ਹੋ ਜਾਂਦੀ ਆ ਤੁਹਾਨੂੰ। ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਨਾ, ਮਤਲਬ ਵੀ ਉਹ ਯਾਰ ਬਾਹਰ ਦਾ ਫੂਡ ਬਹੁਤ ਜ਼ਿਆਦਾ ਖਾਂਦੇ ਆ। ਜਦੋਂ ਅਸੀਂ ਮਤਲਬ ਵੀ ਬਾਹਰਲਾ ਫੂਡ ਖਾਣਾ ਅਸੀਂ ਸ਼ੁਰੂ ਕਰ ਦਿੰਦੇ ਹਾਂ ਨਾ, ਤਾਂ ਸਾਨੂੰ ਇਹੋ ਜਿਹੀਆਂ ਪ੍ਰੋਬਲਮਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਵਾ। ਕਿਉਂਕਿ ਜਿਹੜਾ ਬਾਹਰਲਾ ਫੂਡ ਬਣਦਾ ਵਾ ਜਾਂ ਫਿਰ ਬਾਹਰਲਾ ਖਾਣਾ ਬਣਦਾ ਵਾ ਨਾ, ਉਹਦੇ ਵਿੱਚ ਮਤਲਬ ਵੀ ਕੋਈ ਵਧੀਆ ਚੀਜ਼ ਨਹੀਂ ਪਾਈ ਜਾਂਦੀ ਹੈਗੀ ਉਹਦੇ ਵਿੱਚ। ਉਹਦੇ ਵਿੱਚ ਮਤਲਬ ਵੀ ਮੰਨ ਕੇ ਚੱਲੋ ਜਿਵੇਂ ਖਾਣਾ ਬਣਾਉਂਦੇ ਆ ਜਾਂ ਫਿਰ ਓਇਲ ਵਗੈਰਾ ਜਿਹੜਾ ਯੂਜ਼ ਕਰਦੇ ਆ, ਉਹ ਗੰਦਾ ਓਇਲ ਯੂਜ਼ ਕਰਦੇ ਆ, ਸਸਤਾ ਓਇਲ ਯੂਜ਼ ਕਰਦੇ ਆ, ਮਾੜੇ ਤੋਂ ਮਾੜਾ ਓਇਲ ਯੂਜ਼ ਕਰਦੇ ਆ, ਘਟੀਆ ਚੀਜ਼ਾਂ ਪਾਉਂਦੇ ਨੇ, ਗੰਦੇ ਮੰਦੇ ਹੈ ਨਾ ਚੀਜ਼ਾਂ ਪਾਈ ਜਾਂਦੇ, ਗੰਦੇ ਮੰਦੇ ਹੱਥ ਲਾਈ ਜਾਂਦੇ ਨੇ। ਕਿਉਂਕਿ ਜਿਹੜੀ ਮਤਲਬ ਵੀ ਬਿਮਾਰੀ ਹੁੰਦੀ ਆ ਜਾਂ ਫਿਰ ਇਨਫੈਕਸ਼ਨ ਫੈਲਦੀ ਆ ਨਾ, ਉਹ ਸਾਡੇ ਮਤਲਬ ਵੀ ਆਪਣੇ ਆਪ ਤੋਂ ਹੀ ਸਾਨੂੰ ਫੈਲਦੀ ਆ। ਕਿੱਦਾਂ ਫੈਲਦੀ ਆ? ਕਿਉਂਕਿ ਸਾਡੇ ਹੱਥ ਗੰਦੇ ਹੋ ਜਾਂਦੇ ਆ, ਅਸੀਂ ਉਹ ਚੀਜ਼ ਨੂੰ ਅੱਗੇ ਮਤਲਬ ਲਾਈ ਜਾਂਦੇ ਹਾਂ ਅਸੀਂ, ਹੈ ਨਾ। ਜਿਹੜੇ ਮਤਲਬ ਤੁਸੀਂ ਦੇਖਿਆ ਰੈਸਟੋਰੈਂਟਾਂ ਦੇ ਵਿੱਚ ਜਾਂ ਕਿਤੇ ਮਤਲਬ ਖਾਣਾ ਵਗੈਰਾ ਬਣਾਉਂਦੇ ਨੇ ਜਾਂ ਨਾ, ਉਹ ਗੰਦੇ ਮੰਦੇ ਹੱਥ ਲਾਈ ਜਾਂਦੇ ਨੇ ਅਤੇ ਉਹ ਜਿਹੜਾ ਉਹਦੇ ਹੱਥਾਂ ਦੇ ਵਿੱਚ ਜਾਂ ਫਿਰ ਬੋਡੀ ਦੇ ਵਿੱਚ ਮਤਲਬ ਵੀ ਜਿਹੜੇ ਬੈਕਟੀਰੀਆ ਵਗੈਰਾ ਹੁੰਦੀਆਂ ਨੇ, ਉਹ ਸਾਡੇ ਖਾਣੇ ਨਾਲ ਟੱਚ ਹੁੰਦੀਆਂ ਨੇ। ਉਹ ਖਾਣੇ ਨੂੰ ਅਸੀਂ ਖਾ ਲੈਂਦੇ, ਉਹ ਸਾਡੇ ਪੇਟ ਦੇ ਅੰਦਰ ਚਲੀ ਜਾਂਦੀ ਆ ਅਤੇ ਜਿਹਦੇ ਕਰਕੇ ਸਾਨੂੰ ਮਤਲਬ ਇਹ ਚੀਜ਼ਾਂ ਦਾ ਮਤਲਬ ਸਾਨੂੰ ਸਾਹਮਣਾ ਕਰਨਾ ਪੈਂਦਾ ਵਾ। ਜਦੋਂ ਇਹ ਚੀਜ਼ਾਂ ਅਸੀਂ ਬੰਦ ਕਰ ਦਾਂਗੇ, ਅਸੀਂ ਆਪਣਾ ਘਰ ਦਾ ਖਾਣਾ ਬਣਾ ਕੇ ਖਾਵਾਂਗੇ, ਹੈ ਨਾ, ਫਿਰ ਸਾਨੂੰ ਇਹ ਪ੍ਰੋਬਲਮਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਹਾਂ, ਜੇ ਤੁਸੀਂ 15 ਦਿਨ ਦੇ ਵਿੱਚ, 20 ਦਿਨ ਦੇ ਵਿੱਚ, ਮਹੀਨੇ ਦੇ ਵਿੱਚ ਤੁਸੀਂ ਬਾਹਰ ਕੋਈ ਚੀਜ਼ ਖਾ ਰਹੇ ਹੋ, ਇਹ ਉਹਦੇ ਨਾਲ ਇੰਨਾ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਸਾਡਾ ਜਿਹੜੀ ਬੋਡੀ ਦਾ ਡਾਈਜੈਸ਼ਨ ਸਿਸਟਮ ਹੁੰਦਾ ਨਾ, ਉਹ ਇੰਨਾ ਕੁ ਸਟਰੋਂਗ ਹੁੰਦਾ ਵਾ, ਜੇ ਤੁਸੀਂ ਮਤਲਬ ਮਾੜਾ ਮੋਟਾ ਬਾਹਰੋਂ ਚੀਜ਼ ਖਾ ਲਓਗੇ ਨਾ, ਸਾਡੀ ਬੋਡੀ ਨੂੰ ਬੜੇ ਆਰਾਮ ਨਾਲ ਪਚਾ ਲੈਂਦੀ ਆ। ਜਦੋਂ ਤੁਸੀਂ ਲਗਾਤਾਰ ਰੈਗੂਲਰ ਤੁਸੀਂ ਇਹ ਚੀਜ਼ਾਂ 'ਤੇ ਆ ਜਾਂਦੇ ਹੋ, ਬਾਹਰਲੀਆਂ ਚੀਜ਼ਾਂ ਖਾਣੀਆਂ ਰੈਗੂਲਰ ਜਾਂ 2 ਦਿਨ ਛੱਡ ਕੇ ਮਹੀਨੇ 'ਚ ਪੰਜ ਛੇ ਵਾਰ ਖਾਂਦੇ ਹੋ, ਫਿਰ ਸਾਡਾ ਡਾਈਜੈਸ਼ਨ ਸਿਸਟਮ ਆ ਜਿਹੜਾ ਉਹ ਸਲੋਅ ਹੋ ਜਾਂਦਾ, ਮੈਟਾਬੋਲਿਜ਼ਮ ਮਤਲਬ ਸਲੋਅ ਹੋ ਜਾਂਦਾ ਵਾ। ਉਹ ਫਿਰ ਹੱਥ ਖੜ੍ਹੇ ਕਰ ਦਿੰਦਾ, ਉਹ ਕਹਿੰਦਾ ਵੀ ਯਾਰ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਹੁਣ ਤੂੰ ਆਪੇ ਦੇਖ। ਉਹ ਹੋ ਜਾਂਦੀ ਚੀਜ਼। ਸੋ ਇਸ ਕਰਕੇ ਘਰ ਦਾ ਖਾਣਾ ਖਾਇਆ ਕਰੋ, ਹੈ ਨਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਥਾਇਰਾਇਡ ਦੀ। ਆਪਾਂ ਗੱਲ ਕਰਦੇ ਹਾਂ ਜਿਹੜਾ ਥਾਇਰਾਇਡ ਆ ਨਾ, ਕਈ ਲੋਕ ਕਹਿੰਦੇ ਸਾਡਾ ਥਾਇਰਾਇਡ ਦੇ ਨਾਲ ਭਾਰ ਨਹੀਂ ਘਟਦਾ ਹੈਗਾ, ਕਿਉਂਕਿ ਮੇਰੇ ਕੋਲੋਂ ਘੱਟੋ ਘੱਟ 20-25 ਕਲਾਇੰਟ ਮੇਰੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ ਅਤੇ ਉਹਨਾਂ ਨੇ ਮੇਰੇ ਕੋਲੋਂ ਡਾਇਟ ਪਲਾਨ ਬਣਵਾਇਆ ਅਤੇ ਉਹ ਸਾਰਿਆਂ ਨੂੰ ਫਰਕ ਪਿਆ ਵਾ, ਹੈ ਨਾ। ਅਤੇ ਕਈ ਡਾਕਟਰ ਕਹਿ ਦਿੰਦੇ ਥਾਇਰਾਇਡ ਠੀਕ ਨਹੀਂ ਹੁੰਦਾ ਹੈਗਾ, ਐਂ ਹੋ ਜਾਂਦਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਥਾਇਰਾਇਡ ਵੀ ਠੀਕ ਹੋ ਜਾਂਦਾ ਵਾ, ਸਭ ਕੁਛ ਠੀਕ ਹੋ ਜਾਂਦਾ ਵਾ, ਠੀਕ ਆ। ਬਸ ਤੁਹਾਡਾ ਖਾਣ ਪੀਣਾ ਜਿਹੜਾ ਵਧੀਆ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਵੀ ਤੁਸੀਂ ਕਦੋਂ ਕੀ ਖਾਣਾ ਅਤੇ ਕਿੰਨੀ ਮਾਤਰਾ ਦੇ ਵਿੱਚ ਖਾਣਾ, ਕਿਹੜੀ ਚੀਜ਼ ਤੁਸੀਂ ਖਾਣੀ ਹੈ, ਕਿਹੜੀ ਚੀਜ਼ ਤੁਸੀਂ ਥਾਇਰਾਇਡ ਦੇ ਵਿੱਚ ਨਹੀਂ ਖਾਣੀ ਹੈਗੀ। ਜਦੋਂ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਲੱਗ ਗਿਆ ਨਾ ਵੀ ਥਾਇਰਾਇਡ ਦੇ ਵਿੱਚ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ, PCOD ਦੇ ਵਿੱਚ ਤੁਸੀਂ ਕੀ ਖਾਣਾ, PCOS ਦੇ ਵਿੱਚ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ, ਜਦੋਂ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਲੱਗ ਗਿਆ, ਫਿਰ ਮਤਲਬ ਵੀ ਯਾਰ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜੀ ਬਿਮਾਰੀ ਲੱਗਦੀ ਆ ਜਾਂ ਕੋਈ ਪ੍ਰੋਬਲਮ ਸਾਡੇ ਸਾਨੂੰ ਕੋਈ ਲੱਗਦੀ ਹੈ ਨਾ, ਉਹ ਮਤਲਬ ਠੀਕ ਹੋਣੀ ਹੀ ਹੋਣੀ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਨੂੰ ਕੋਈ ਚੀਜ਼ ਜੇ ਪ੍ਰੋਬਲਮ ਆ ਗਈ ਆ ਜਾਂ ਬਿਮਾਰੀ ਸਾਨੂੰ ਲੱਗੀ, ਠੀਕ ਨਹੀਂ ਹੋਣੀ। ਨਹੀਂ, ਐਸਾ ਕੋਈ ਚੀਜ਼ ਨਹੀਂ ਹੈਗਾ, ਸਭ ਕੁਝ ਠੀਕ ਹੋ ਜਾਂਦਾ ਵਾ। ਇਹ ਡਿਪੈਂਡ ਕਰਦਾ ਤੁਹਾਡੇ ਤੇ ਵੀ ਤੁਸੀਂ ਕਿਵੇਂ ਲੈਂਦੇ ਹੋ, ਠੀਕ ਹੈ ਜੀ। ਸੋ ਹੋਰ ਕਿਸੇ ਤੁਹਾਡੇ ਵਿੱਚੋਂ ਕੋਈ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ? ਬਾਕੀ ਆਪਾਂ ਹੁਣ ਗੱਲ ਕਰਦੇ ਹਾਂ ਡਾਈਟ ਦੇ ਰਿਗਾਰਡਿੰਗ, ਹੈ ਨਾ। ਵੀ ਦੇਖੋ, ਆਪਾਂ ਤੁਹਾਨੂੰ ਕਿਹਾ ਸੀਗਾ ਵੀ ਜੇ ਤੁਸੀਂ ਮੇਰੇ ਕੋਲ ਡਾਈਟ ਪਲਾਨ ਲੈ ਲਓਗੇ, ਅੱਜ 7 ਤਰੀਕ ਆ, ਅੱਜ ਲਾਸਟ ਤਰੀਕ ਆ, ਹਨਾ। ਜੇ ਤੁਸੀਂ ਅੱਜ ਲੈ ਲਓਗੇ, ਡਾਈਟ ਪਲਾਨ ਮੇਰੇ ਕੋਲ ਲਵੋਗੇ, ਤਾਂ ਮੰਨ ਕੇ ਚੱਲੋ ਮੈਂ ਤੁਹਾਨੂੰ ਮਤਲਬ ਡਾਈਟ ਪਲਾਨ ਆ ਜਿਹੜਾ ਉਹ ਤੁਹਾਨੂੰ ਮੈਂ 50% ਡਿਸਕਾਊਂਟ ਦੇ ਉੱਤੇ ਦਊਂਗਾ। ਜੇ ਤੁਸੀਂ ਕੱਲ੍ਹ ਮੇਰੇ ਕੋਲੋਂ ਡਾਈਟ ਪਲਾਨ ਲਓਗੇ ਤਾਂ 50% ਡਿਸਕਾਊਂਟ ਤੇ ਨਹੀਂ ਹੋਏਗਾ। ਉਹਦਾ ਜਿਹੜਾ ਮੇਰਾ ਪਹਿਲਾਂ ਮੈਂ ਪ੍ਰਾਈਜ਼ ਲੈਂਦਾ ਹੁੰਦਾ, ਹਨਾ, ਮੇਰੇ ਚਾਰਜਸ ਆ, ਜਿਹੜੀ ਮੇਰੀ ਫੀਸ ਆ, ਉਹ ਸੇਮ ਹੀ ਰਹੇਗੀ ਜੀ, ਠੀਕ ਹੈ ਜੀ। ਜੇ ਤੁਸੀਂ ਮਤਲਬ ਵੀ ਅੱਜ ਲੈ ਲਓਗੇ 7 ਤਰੀਕ ਤੱਕ 12 ਵਜੇ ਤੋਂ ਪਹਿਲਾਂ ਪਹਿਲਾਂ, ਤਾਂ ਤੁਹਾਨੂੰ 50% ਡਿਸਕਾਊਂਟ ਦੇ ਉੱਤੇ ਤੁਹਾਨੂੰ ਡਾਈਟ ਪਲਾਨ ਆ ਜਿਹੜਾ ਉਹ ਦਿੱਤਾ ਜਾਊਗਾ, ਜਿਹਦੇ ਨਾਲ ਤੁਹਾਡਾ ਭਾਰ ਆ 101% ਘਟੇਗਾ ਹੀ ਘਟੇਗਾ। ਜਿਹੜੇ ਕਹਿੰਦੇ ਨਾ ਮੇਰੇ ਭੈਣ ਭਰਾ, ਮੇਰਾ ਭਾਰ ਨਹੀਂ ਘਟਦਾ ਵੀਰ ਜੀ, ਅਸੀਂ ਬੜਾ ਕੁਛ ਕਰ ਲਿਆ, ਅਸੀਂ ਤਾਂ ਰੋਟੀ ਵੀ ਅਸੀਂ ਇੱਕ ਦੋ ਟਾਈਮ ਖਾਂਦੇ ਹਾਂ, ਹਨਾ। ਮੈਂ ਕਹਿੰਦਾ ਐਸੀ ਕੋਈ ਚੀਜ਼ ਨਹੀਂ ਹੈਗੀ, ਜਦੋਂ ਤੁਸੀਂ ਡਾਈਟ ਪਲਾਨ ਨੂੰ ਫੋਲੋ ਕਰੋਗੇ ਤੁਹਾਡਾ ਭਾਰ ਆ ਜਿਹੜਾ ਉਹ ਘਟਣਾ ਹੀ ਘਟਣਾ ਵਾ, ਠੀਕ ਹੈ ਜੀ। ਸੋ ਤੁਹਾਡਾ ਅਗਰ ਕਿਸੇ ਦਾ ਵੀ ਕੋਈ ਵੀ ਸਵਾਲ ਹੈਗਾ ਤੁਹਾਡੇ ਵਿੱਚੋਂ ਨਾ, ਮੇਰੀ ਭੈਣ ਦਾ ਜਾਂ ਫਿਰ ਮੇਰੇ ਭਰਾ ਦਾ, ਤਾਂ ਤੁਸੀਂ ਮੈਨੂੰ ਮਤਲਬ ਵੀ ਪੁੱਛ ਸਕਦੇ ਹੋ, ਠੀਕ ਹੈ ਜੀ। ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਮਤਲਬ ਤੁਹਾਡਾ ਸਵਾਲ ਹੈਗਾ ਤਾਂ ਤੁਸੀਂ ਮਤਲਬ ਵੀ ਮੈਨੂੰ ਹੁਣ ਪੁੱਛ ਸਕਦੇ ਹੋ। ਮੈਂ ਤੁਹਾਡੇ ਸਵਾਲ ਦਾ ਜਿਹੜਾ ਮੈਂ ਜਵਾਬ ਆ ਉਹ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਕਲੀਅਰ ਕਰਦਾ, ਹਨਾ ਜੀ। ਸੋ ਤੁਸੀਂ ਮੈਨੂੰ ਬੇਝਿਜਕ ਤੁਸੀਂ ਪੁੱਛ ਸਕਦੇ ਹੋ, ਕਿਸੇ ਨੂੰ ਕੋਈ ਪਰਸਨਲ ਪ੍ਰੋਬਲਮ ਹੈਗੀ ਆ, ਉਹ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਵਰਕਆਊਟ ਦੇ ਰਿਗਾਰਡਿੰਗ ਮੈਨੂੰ ਬਹੁਤ ਕੁਝ ਪੁੱਛਦੇ ਨੇ ਮੇਰੇ ਭੈਣ ਭਰਾ ਕਿ ਵੀਰ ਜੀ ਅਸੀਂ ਕਿਹੜਾ ਵਰਕਆਊਟ ਕਰੀਏ, ਕਿਹੜਾ ਨਾ ਕਰੀਏ। ਉਹਦੀਆਂ ਵੀਡੀਓ ਦੇਖੋ, ਮੈਂ ਆਪਣੇ YouTube channel ਦੇ ਉੱਤੇ ਮੈਂ ਪਾਈਆਂ ਹੋਈਆਂ ਨੇ, ਹਨਾ, ਵੀ ਤੁਸੀਂ ਕਿਹੜਾ ਵਰਕਆਊਟ ਤੁਸੀਂ ਕਰ ਸਕਦੇ ਹੋ, ਕਿਹੜਾ ਨਹੀਂ ਤੁਹਾਨੂੰ ਕਰਨਾ ਚਾਹੀਦਾ। ਉਹਦੇ ਵੀ ਵੀਡੀਓ ਬਹੁਤ ਸਾਰੀਆਂ ਪਾਈਆਂ ਹੋਈਆਂ ਨੇ ਘਰ ਦੇ ਵਿੱਚ ਰਹਿ ਕੇ। ਮੈਂ ਸ਼ੋਰਟ ਵੀਡੀਓ ਵੀ ਪਾਉਂਦਾ ਹੁੰਦਾ ਵਾਂ ਤੇ ਲੌਂਗ ਵੀਡੀਓ ਵੀ ਮੈਂ ਪਾਉਂਦਾ ਹੁੰਦਾ ਵਾਂ। ਤਾਂ ਪਲੀਜ਼ ਤੁਸੀਂ ਉਹ ਵਰਕਆਊਟ ਨੂੰ ਫੋਲੋ ਕਰਿਆ ਕਰੋ। ਜਦੋਂ ਤੁਸੀਂ ਉਹ ਵਰਕਆਊਟ ਨੂੰ ਫੋਲੋ ਕਰੋਗੇ ਤੇ ਡਾਈਟ ਨੂੰ ਫੋਲੋ ਕਰੋਗੇ, ਫਿਰ ਤੁਹਾਡਾ ਭਾਰ ਲਾਜ਼ਮੀ ਘਟੇਗਾ ਹੀ ਘਟੇਗਾ। ਤੇ ਕਈ ਮੇਰੇ ਭੈਣ ਭਰਾਵਾਂ ਦੇ ਮੈਨੂੰ ਸਵਾਲ ਆਉਂਦੇ ਹੁੰਦੇ ਆ, ਕਹਿੰਦੇ ਵੀਰ ਜੀ ਜੇ ਤੁਹਾਡੇ ਕੋਲ ਡਾਈਟ ਪਲਾਨ ਅਸੀਂ ਲੈਂਦੇ ਆ ਵੀ ਉਹਦੇ ਨਾਲ ਸਾਡਾ ਮਤਲਬ ਜੇ ਭਾਰ ਮੰਨ ਕੇ ਚੱਲੋ ਇੱਕ ਵਾਰੀ ਜੇ ਘਟ ਗਿਆ, ਬਾਅਦ 'ਚ ਸਾਡਾ ਭਾਰ ਤੇ ਨਹੀਂ ਵਧੂਗਾ? ਯਾਰ ਮੈਂ ਕਹਿੰਦਾ ਵੀ ਜੇ ਤੁਸੀਂ ਡਾਈਟ ਪਲਾਨ ਨਾਲ ਤੁਸੀਂ ਭਾਰ ਘਟਾਓਗੇ ਨਾ, ਬਾਅਦ 'ਚ ਤੁਹਾਡਾ ਭਾਰ ਕਦੇ ਨਹੀਂ ਵਧੇਗਾ, ਕਿਉਂਕਿ ਜਿਹੜਾ ਆਪਾਂ ਡਾਈਟ ਪਲਾਨ ਤੁਹਾਨੂੰ ਮੈਂ ਬਣਾ ਕੇ ਦਿੰਦਾ ਵਾਂ ਜਾਂ ਤੁਸੀਂ ਡਾਈਟ ਪਲਾਨ ਨੂੰ ਫੋਲੋ ਕਰਦੇ ਹੋ, ਉਹ ਜਿਹੜਾ ਡਾਈਟ ਪਲਾਨ ਆ ਨਾ, ਉਹ ਮਤਲਬ ਕਿ ਨੈਚੁਰਲ ਚੀਜ਼ਾਂ ਨੇ, ਕੁਦਰਤ ਵੱਲੋਂ ਮਤਲਬ ਜਿਹੜੀ ਚੀਜ਼ਾਂ ਹੁੰਦੀਆਂ ਨੇ, ਉਹੀ ਮੈਂ ਤੁਹਾਨੂੰ ਮਤਲਬ ਵੀ ਰਿਕਮੈਂਡ ਕਰਦਾ ਵਾਂ, ਤੁਸੀਂ ਇਹ ਚੀਜ਼ਾਂ ਖਾਓ ਤੇ ਉਹਦੇ ਨਾਲ ਜਦੋਂ ਭਾਰ ਘੱਟ ਜਾਂਦਾ ਇੱਕ ਵਾਰੀ ਵੱਧਦਾ ਨਹੀਂ ਹੈਗਾ। ਤੇ ਜਿਹੜੇ ਮੇਰੇ ਭੈਣ ਭਰਾ ਨਾ ਕਈ ਘੱਟੋ ਘੱਟ ਮੈਨੂੰ ਫੋਨ ਜਿਹੜੇ ਆਉਂਦੇ ਨੇ ਡੇਲੀ, ਮੰਨ ਕੇ ਚੱਲੋ ਮੈਨੂੰ ਇੱਕ ਦਿਨ ਦੇ ਵਿੱਚ ਜੇ 20 ਫੋਨ ਹੁੰਦੇ ਨੇ ਨਾ, ਤਾਂ ਉਹਦੇ ਵਿੱਚੋਂ 15 ਬੰਦੇ ਤਾਂ ਇਹੋ ਜਿਹੇ ਹੁੰਦੇ ਨੇ ਜਿਹੜੇ ਹਰਬਲ ਲਾਈਫ ਨੂੰ ਯੂਜ਼ ਕਰਦੇ ਹੁੰਦੇ ਨੇ। ਉਹਨਾਂ ਨੇ ਹਰਬਲ ਲਾਈਫ ਨੂੰ ਪਹਿਲਾਂ ਯੂਜ਼ ਕੀਤਾ, ਬਾਅਦ 'ਚ ਉਹਨਾਂ ਨੇ ਛੱਡਤਾ, ਹੁਣ ਉਹਨਾਂ ਦਾ ਭਾਰ ਵਧ ਗਿਆ, ਬਿਮਾਰ ਵੀ ਹੋ ਗਏ ਉਹ। ਤੇ ਹੁਣ ਮੈਨੂੰ ਕਹਿੰਦੇ ਕਿ ਵੀਰ ਜੀ ਅਸੀਂ ਹਰਬਲ ਲਾਈਫ ਨੂੰ ਯੂਜ਼ ਕੀਤਾ। ਜਦ ਜਿਹੜਾ ਹਰਬਲ ਲਾਈਫ ਦਾ ਪ੍ਰੋਡਕਟ ਆ ਨਾ, ਉਹ ਬੇਕਾਰ ਪ੍ਰੋਡਕਟ ਆ। ਇੱਕ ਤਾਂ ਉਹ ਮਹਿੰਗਾ ਬਹੁਤ ਜ਼ਿਆਦਾ ਵਾ, ਘੱਟੋ ਘੱਟ 7000 ਤੋਂ ਲੈ ਕੇ 10,000 ਰੁਪਈਆ ਤੁਹਾਡਾ ਮਹੀਨੇ ਦਾ ਲਵਾ ਦੇਗਾ ਹਰਬਲ ਲਾਈਫ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤਾਂ ਜਦੋਂ ਤੱਕ ਤੁਸੀਂ ਯੂਜ਼ ਕਰੋਗੇ, ਤੁਹਾਡਾ ਭਾਰ ਘਟੇਗਾ, ਠੀਕ ਰਹੇਗਾ। ਜਦੋਂ ਤੁਸੀਂ ਉਹਨੂੰ ਛੱਡ ਦੋਗੇ ਨਾ, ਠੀਕ 15 ਦਿਨਾਂ ਬਾਅਦ, ਮਹੀਨੇ ਬਾਅਦ, ਉਹਨੇ ਤੁਹਾਨੂੰ ਬਿਮਾਰ ਵੀ ਕਰ ਦੇਣਾ, ਤੁਹਾਡਾ ਭਾਰ ਵੀ ਵਧਾ ਦੇਣਾ, ਤੁਹਾਡੇ ਲੀਵਰ ਤੇ ਵੀ ਇਨਫੈਕਸ਼ਨ ਕਰੇਗਾ, ਤੁਹਾਡੇ ਗੁਰਦਿਆਂ ਤੇ ਵੀ ਉਹ ਇਨਫੈਕਸ਼ਨ ਕਰੇਗਾ, ਫਿਰ ਤੁਸੀਂ ਪਛਤਾਓਗੇ। ਸੋ ਇਸ ਕਰਕੇ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਹਰਬਲ ਲਾਈਫ ਨੂੰ ਯੂਜ਼ ਕਰਦਾ ਨਾ, ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਛੱਡ ਦਿਓ, ਠੀਕ ਹੈ। ਨੈਚੁਰਲ ਚੀਜ਼ਾਂ ਦੇ ਉੱਤੇ ਆ ਜਾਓ ਤੇ ਨਹੀਂ ਤਾਂ ਤੁਸੀਂ ਬਰਬਾਦ ਹੋ ਜਾਓਗੇ। 8-10 ਹਜ਼ਾਰ ਰੁਪਇਆ ਤਾਂ ਤੁਸੀਂ ਮਹੀਨੇ ਦਾ ਦੇ ਹੀ ਰਹੇ ਹੋ ਤੇ ਬਾਕੀ ਉੱਤੋਂ ਜਿਹੜੇ ਬਿਮਾਰ ਤੁਸੀਂ ਵੱਖਰਾ ਹੋਣਾ, ਉਹਦੇ ਤੇ ਪੈਸੇ ਲੱਗਣੇ ਉਹ ਵੱਖਰੇ ਆ, ਠੀਕ ਹੈ ਜੀ। ਸੋ ਇਸ ਕਰਕੇ ਹਰਬਲ ਲਾਈਫ ਦਾ ਕੋਈ ਬੈਨੀਫਿਟ ਨਹੀਂ ਹੈਗਾ, ਉਹਦਾ ਨੁਕਸਾਨ ਹੀ ਨੁਕਸਾਨ ਆ, ਠੀਕ ਹੈ ਜੀ। ਭਾਰ ਉਹਨੇ ਘਟਾਉਣਾ ਜ਼ਰੂਰ ਹੈ ਤੁਹਾਡਾ, ਉਦੋਂ ਤੱਕ ਘਟਾਏਗਾ ਜਦੋਂ ਤੱਕ ਤੁਸੀਂ ਮਹੀਨੇ ਦੇ 10,000 ਰੁਪਏ ਦੇ ਸਮਾਨ ਤੁਸੀਂ ਲਈ ਜਾਓਗੇ ਉਹਨਾਂ ਕੋਲੋਂ, ਠੀਕ ਹੈ ਜੀ। ਕਿਉਂਕਿ ਬਹੁਤ ਸਾਰੇ ਮੇਰੇ ਕਲਾਇੰਟ ਨੇ ਜਿਹੜੇ ਮੇਰੇ ਕੋਲੋਂ ਮਤਲਬ ਵੀ ਡਾਈਟ ਪਲਾਨ ਬਣਵਾਉਂਦੇ ਨੇ ਹੁਣ, ਉਹਨਾਂ ਨੇ ਪਹਿਲਾਂ ਹਰਬਲ ਲਾਈਫ ਯੂਜ਼ ਕੀਤਾ ਹੋਇਆ ਵਾ, ਹੁਣ ਉਹ ਪਛਤਾਉਂਦੇ ਨੇ। ਉਹਨਾਂ ਦੀ ਗੱਡੀ ਦੁਬਾਰਾ ਉਹ ਸਿਰੇ ਚਾੜ੍ਹਨੀ ਬੜੀ ਔਖੀ ਆ, ਠੀਕ ਹੈ ਜੀ। ਸੋ ਇਸ ਕਰਕੇ ਹਰਬਲ ਲਾਈਫ ਨੂੰ ਛੱਡੋ, ਤੁਸੀਂ ਨੈਚੁਰਲ ਚੀਜ਼ਾਂ ਦੇ ਉੱਤੇ ਆ ਜਾਓ, ਠੀਕ ਹੈ ਜੀ। ਉਹ ਤੁਹਾਨੂੰ ਪਾਊਡਰ ਜਿਹਾ ਦੇ ਦਿੰਦੇ ਨੇ, ਪ੍ਰੋਟੀਨ ਪਾਊਡਰ ਜਿਹਾ ਦੇ ਦਿੰਦੇ ਨੇ, ਏ ਫਰੈਸ਼ ਦੇ ਦਿੰਦੇ ਨੇ, ਮਲਟੀ ਵਿਟਾਮਿਨ ਜਿਹਾ ਦੇ ਦਿੰਦੇ ਨੇ ਜਾਂ ਹੋਰ ਚੀਜ਼ਾਂ ਦੇ ਦਿੰਦੇ ਨੇ, ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਦੇ ਦਿੰਦੇ ਨੇ, ਠੀਕ ਹੈ ਜੀ। ਉਹਨਾਂ ਦਾ ਫਾਇਦਾ ਕੋਈ ਨਹੀਂ ਹੈਗਾ। ਹੋਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਜਿਹਦਾ ਮਤਲਬ ਵੀ ਸਵਾਲ ਹੋਵੇ ਤਾਂ ਪਲੀਜ਼ ਆਪਾਂ 2-4 ਮਿੰਟ ਲਾਈਵ ਆਵਾਂਗੇ ਹੋਰ, ਬਸ 15 ਮਿੰਟ ਤੱਕ ਆਪਾਂ ਲਾਈਵ ਆਵਾਂਗੇ ਤੇ 12 ਮਿੰਟ ਆਪਾਂ ਨੂੰ ਹੋ ਗਏ ਆ, 3 ਮਿੰਟ ਆਪਣੇ ਕੋਲ ਹੋਰ ਆ, ਠੀਕ ਹੈ ਜੀ। ਤੇ ਜਿਹੜੀ ਆਪਾਂ ਗੱਲਾਂ ਕਰਨੀ ਸੀ ਉਹ ਮੈਂ ਤੁਹਾਡੇ ਨਾਲ ਕਲੀਅਰ ਕਰ ਚੁੱਕਿਆ ਵਾਂ। ਜੇ ਤੁਹਾਡਾ ਫਿਰ ਵੀ ਕੋਈ ਵੀ ਸਵਾਲ ਹੈਗਾ ਵਾ, ਜਦੋਂ ਆਪਣਾ ਲਾਈਵ ਬੰਦ ਹੋ ਜਾਊਗਾ, ਤੁਸੀਂ ਮੈਨੂੰ ਬਾਅਦ 'ਚੋਂ ਵੀ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਅਦ 'ਚੋਂ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ ਆਪਣਾ ਸਵਾਲ ਤੇ ਵੀਡੀਓ ਥੱਲੇ ਕਮੈਂਟ ਕਰਕੇ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇੱਕੋ ਚੀਜ਼, ਵੀਰ ਜੀ ਮੇਰਾ ਕੋਈ ਵੇਟ ਨਹੀਂ ਘਟਦਾ, ਮੇਰਾ ਵੇਟ ਨਹੀਂ ਘਟਦਾ, ਕੋਈ ਡਾਈਟ ਦੱਸੋ। ਗੇਰੀ ਜੀ, ਮੈਂ ਡਾਈਟ ਪਲਾਨ ਦੀ ਵੀਡੀਓ ਬਹੁਤ ਸਾਰੀਆਂ ਪਾਈਆਂ ਹੋਈਆਂ ਨੇ, ਮੇਰੇ ਚੈਨਲ 'ਤੇ ਜਾਓ ਤੇ ਉਹਨਾਂ ਵਿੱਚੋਂ ਕੋਈ ਵੀ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਓ ਤੁਸੀਂ, ਤੁਹਾਡਾ ਭਾਰ ਘਟਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ। ਤੇ 10 ਦਿਨ ਦਾ ਡਾਈਟ ਪਲਾਨ ਫੋਲੋ ਕਰ ਲਓ, 15 ਦਿਨ ਦਾ ਕਰ ਲਓ, 20 ਦਿਨ ਦਾ ਕਰ ਲਓ, ਇੱਕ ਮਹੀਨੇ ਦਾ ਡਾਈਟ ਪਲਾਨ ਮੈਂ ਉਹ ਵੀ ਪਾਇਆ ਹੋਇਆ, ਤੁਸੀਂ ਉਹ ਵੀ ਫੋਲੋ ਕਰ ਸਕਦੇ ਹੋ। ਜੇ ਤੁਸੀਂ ਪਰਸਨਲ ਡਾਈਟ ਪਲਾਨ ਬਣਵਾਉਣਾ ਮੇਰੇ ਕੋਲੋਂ ਆਪਣਾ ਭਾਰ ਘਟਾਉਣ ਦੇ ਲਈ, ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਵਾ, ਮੈਂਸ਼ਨ ਕੀਤਾ ਹੋਇਆ ਵਾ। ਤੁਸੀਂ ਮੈਨੂੰ WhatsApp 'ਤੇ ਫੋਨ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਆਪਣਾ ਡਾਈਟ ਪਲਾਨ ਆ ਜਿਹੜਾ ਮੇਰੇ ਕੋਲੋਂ ਬਣਵਾ ਸਕਦੇ ਹੋ। ਜੇ ਤੁਸੀਂ ਅੱਜ ਬਣਵਾਓਗੇ ਤਾਂ ਤੁਹਾਨੂੰ 50% ਡਿਸਕਾਊਂਟ ਦੇ ਉੱਤੇ ਮੈਂ ਤੁਹਾਨੂੰ ਬਣਾ ਕੇ ਦੇ ਦਾਂਗਾ। ਜੇ ਤੁਸੀਂ ਕੱਲ੍ਹ ਨੂੰ ਬਣਵਾਓਗੇ ਤਾਂ ਉਹਦੀ ਫੀਸ ਥੋੜ੍ਹੀ ਜਿਹੀ ਫਿਰ ਜ਼ਿਆਦਾ ਹੋਏਗੀ, ਫੁੱਲ ਫੀਸ ਹੋਏਗੀ ਉਹਦੀ।
ਹੋਰ ਕੋਈ ਸਵਾਲ ਤੁਹਾਡੇ? ਤਾਂ ਆਪਾਂ 1-2 ਮਿੰਟ ਆਪਾਂ ਹੋਰ ਲਾਈਵ ਆਵਾਂਗੇ ਜੀ, ਫਿਰ ਆਪਾਂ ਲਾਈਵ ਜਿਹੜਾ ਆਪਾਂ ਬੰਦ ਕਰ ਦਾਂਗੇ, ਕਿਉਂਕਿ ਮੇਰੀ ਮੀਲ ਦਾ ਟਾਈਮ ਹੈ ਜਿਹੜਾ ਉਹ ਵੀ ਹੋ ਗਿਆ ਵਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰੇ ਭਰਾ ਦਾ ਭਾਰ ਨਹੀਂ ਘਟਦਾ ਪਿਆ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ, ਕਿਉਂਕਿ ਮੈਂ ਇਹਦੇ ਵਿੱਚ ਬਹੁਤ ਸਾਰੀ ਵੀਡੀਓ ਇਹੋ ਜਿਹੀ ਮੈਂ ਸ਼ੇਅਰ ਕਰਦਾ ਹੁੰਦਾ ਤੁਹਾਡੇ ਨਾਲ ਵੀ ਜੇ ਤੁਸੀਂ ਆਹ ਮਤਲਬ ਵੀ ਡਾਈਟ ਪਲਾਨ ਨੂੰ ਫੋਲੋ ਕਰੋਗੇ, ਤੁਹਾਡਾ ਭਾਰ ਘਟ ਜਾਣਾ ਨਾ। ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਕਰੋਗੇ ਤਾਂ ਤੁਹਾਨੂੰ ਬੈਨੀਫਿਟ ਹੀ ਦੇ ਕੇ ਜਾਊਗਾ, ਨੁਕਸਾਨ ਕੋਈ ਨਹੀਂ ਹੈਗਾ ਜੀ ਉਹਦਾ, ਠੀਕ ਹੈ ਜੀ। ਹਾਏ ਸੁਖਚੈਨ ਚਾਹਲ, ਹਾਂਜੀ ਜੀ, ਹਾਂਜੀ, ਹੁਕਮ ਕਰੋ ਜੀ। ਸੋ ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ 2 ਕੁ ਮਿੰਟ ਆਪਾਂ ਲਾਈਵ ਆਪਾਂ ਆਵਾਂਗੇ, ਉਸ ਤੋਂ ਬਾਅਦ ਆਪਾਂ ਲਾਈਵ ਆ ਜਿਹੜਾ ਜੀ ਆਪਾਂ ਬੰਦ ਕਰ ਦਾਂਗੇ, ਠੀਕ ਹੈ ਜੀ। ਬਾਕੀ ਮੈਂ ਨਾ ਹੁਣ ਵਰਕਆਊਟ ਦੀ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਗਾ, ਤੇ ਬਾਕੀ ਮੈਂ ਅਗਲੇ ਹਫਤੇ ਨਾ ਇਹ ਬਹੁਤ ਸੋਹਣੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਵਾਂ ਰੈਮਡੀ ਦੀਆਂ, ਪਾਊਡਰ ਦੀਆਂ। ਜੇ ਤੁਸੀਂ ਉਹ ਰੈਮਡੀ ਨੂੰ ਬਣਾ ਕੇ ਤੁਸੀਂ ਘਰੇ ਯੂਜ਼ ਕਰੋਗੇ, ਤੁਹਾਨੂੰ ਕਾਫੀ ਬੈਨੀਫਿਟ ਆ ਜਿਹੜਾ ਉਹ ਮਿਲੇਗਾ ਜੀ, ਠੀਕ ਹੈ ਜੀ। ਮੈਂ ਰਮਨਦੀਪ ਮਾਨਸਾ, ਵੇਟ ਆ ਵੇਟ। ਸੁਖਚੈਨ ਚਹਿਲ ਜੀ ਕਹਿੰਦੇ, ਵੀਰ ਜੀ ਮੈਂ ਰਮਨਦੀਪ ਮਾਨਸਾ, ਮੇਰਾ weight ਬਹੁਤ ਹੈ, ਘਟ ਨਹੀਂ ਰਿਹਾ। ਸੁਖਚੈਨ ਜੀ, weight ਤੁਹਾਡਾ ਨਹੀਂ ਘਟ ਰਿਹਾ, ਇੱਦਾਂ ਦਾ ਮਤਲਬ ਕੋਈ ਚੀਜ਼ ਹੋ ਨਹੀਂ ਸਕਦੀ ਵੀ ਚੀਜ਼ ਨਾ ਘਟੇ। ਤਾਂ ਪਲੀਜ਼ ਤੁਸੀਂ ਡਾਈਟ ਪਲਾਨ ਨੂੰ ਫੋਲੋ ਕਰ ਲਓ ਮੇਰੇ ਨੂੰ, ਹਨਾ। ਮੈਂ ਬਹੁਤ ਸਾਰੀ ਵੀਡੀਓ ਪਾਈਆਂ ਹੋਈਆਂ ਨੇ। ਡਾਈਟ ਦੇ ਨਾਲ ਹੀ ਤੁਹਾਡਾ ਭਾਰ ਆ ਜਿਹੜਾ ਉਹ ਘਟਣਾ ਵਾ, ਡਾਈਟ ਤੋਂ ਬਿਨਾਂ ਤੁਹਾਡਾ ਭਾਰ ਨਹੀਂ ਘਟਣਾ ਹੈਗਾ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਦਿਨ ਦੇ ਵਿੱਚ ਕਿੰਨੀ ਕੈਲਰੀਜ਼ ਆ ਜਿਹੜੀ ਤੁਸੀਂ ਉਹ ਲੈਣੀ ਆ, ਤਾਂ ਤੁਹਾਡਾ ਭਾਰ ਜਾ ਕੇ ਉਹ ਘਟੇਗਾ, ਠੀਕ ਹੈ ਜੀ। ਸੋ ਪਲੀਜ਼ ਤੁਸੀਂ ਕੋਈ ਵੀ ਮੇਰੇ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਓ, ਠੀਕ ਹੈ ਜੀ। ਜਿਹੜੀ ਮੈਂ ਰੈਮਡੀਆਂ ਦੱਸੀਆਂ ਹੋਈਆਂ ਨੇ, ਜੀਰਾ ਵਾਟਰ ਹੋ ਗਿਆ, ਲੈਮਨ ਵਾਟਰ ਹੋ ਗਿਆ, ਫਲੈਕਸ ਸੀਡ ਵਾਟਰ ਹੋ ਗਿਆ, ਇੱਕ ਹੋ ਗਿਆ ਪੰਪਕਿਨ ਸੀਡਸ ਵਾਟਰ ਹੋ ਗਿਆ, ਉਹਨੂੰ ਤੁਸੀਂ ਮਤਲਬ ਜੇ ਪੀਣਾ ਸ਼ੁਰੂ ਕਰ ਦੋਗੇ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ। ਜੇ ਤੁਸੀਂ ਮੇਰੇ ਕੋਲੋਂ ਪਰਸਨਲ ਡਾਈਟ ਪਲਾਨ ਬਣਵਾਉਣਾ ਵਾ, ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਨੰਬਰ ਦਿੱਤਾ ਹੋਇਆ ਵਾ, ਮੈਨੂੰ ਫੋਨ ਕਰਕੇ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਵੀ ਤੁਸੀਂ ਮੇਰੇ ਕੋਲੋਂ ਬਣਵਾ ਸਕਦੇ ਹੋ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਪਰਸਨਲ ਡਾਈਟ ਪਲਾਨ ਬਣਵਾਓਗੇ, ਉਹਦੇ ਨਾਲ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਜ਼ਿਆਦਾ ਮਿਲੇਗਾ, ਤੁਹਾਡਾ ਭਾਰ 101% ਉਹਦੇ ਨਾਲ ਘਟੇਗਾ ਹੀ ਘਟੇਗਾ ਜੀ।
ਚਲੋ ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਆਪਣਾ ਲਾਈਵ ਆਪਾਂ ਇੱਥੇ ਬੰਦ ਕਰਦੇ ਹਾਂ। ਸੋ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਤੁਸੀਂ ਬਾਅਦ 'ਚ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਜਾਂ ਥੱਲੇ ਮੇਰਾ ਨੰਬਰ ਦਿੱਤਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਤੁਸੀਂ ਸਾਰਿਆਂ ਨੇ ਮੈਨੂੰ ਮਤਲਬ ਵੀ ਇੰਨਾ ਪਿਆਰ ਦਿੱਤਾ ਹੈ ਨਾ, ਤੇ ਮੇਰੇ ਚੈਨਲ ਨੂੰ ਸਪੋਰਟ ਕੀਤੀ ਆ, ਤੇ ਮੇਰੇ 50,000 ਤੋਂ ਵੱਧ ਸਬਸਕ੍ਰਾਈਬਰ ਹੋ ਚੁੱਕੇ ਆ। ਸੋ ਪਲੀਜ਼ ਇਸੇ ਤਰ੍ਹਾਂ ਆਪਣੇ ਛੋਟੇ ਵੀਰ ਨੂੰ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।